ਸਤਿ ਸ਼੍ਰੀ ਅਕਾਲ ਜੀ, D5 channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਪੰਜਾਬ ਸਰਕਾਰ ਦਾ ਵੱਡਾ ਯੂ ਟਰਨ, ਭ੍ਰਿਸ਼ਟਾਚਾਰ ਦੇ ਮਾਮਲੇ 'ਚ ਸਸਪੈਂਡ ਦੋ ਵੱਡੇ ਅਧਿਕਾਰੀ ਮੁੜ ਕੀਤੇ ਬਹਾਲ, ਅਕਾਲੀ ਦਲ ਤੇ ਕਾਂਗਰਸ ਨੇ ਘੇਰੀ ਸਰਕਾਰ। ਭਾਰਤ ਲਈ ਖਤਰੇ ਦੀ ਘੰਟੀ, ਪਹਿਲਗਾਮ ਹਮਲੇ ਤੋਂ ਪਹਿਲਾਂ ਅਮਰੀਕੀ ਕੰਪਨੀ ਨੇ ਕੀਤਾ ਸੀ ਕਾਰਾ, ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ। ਪੰਜਾਬ ਕਿੰਗਸ ਨੇ 11 ਸਾਲ ਬਾਅਦ ਪਲੇਆਫ ਲਈ ਕੀਤਾ ਕੁਆਲੀਫਾਈ, ਆਖਰੀ ਓਵਰ 'ਚ 10 ਦੌੜਾਂ ਨਾਲ ਹਰਾਇਆ ਰਾਜਸਥਾਨ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਨੂੰ ਲੈ ਕੇ ਸਸਪੈਂਡ ਕੀਤੇ ਗਏ ਦੋ ਵੱਡੇ ਅਧਿਕਾਰੀਆਂ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਲਏ ਇਸ ਫੈਸਲੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਕਾਂਗਰਸ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਤੇ ਭ੍ਰਿਸ਼ਟਾਚਾਰੀਆਂ ਖਿਲਾਫ ਵੱਡੇ ਕਦਮ ਚੁੱਕਣ ਦੀ ਗੱਲ ਆਖੀ ਜਾ ਰਹੀ ਹੈ। ਇਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੇ ਬਿਆਨ ਸਾਹਮਣੇ ਆਏ ਹਨ। ਇਸੇ ਚੱਲਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਅਜਿਹੇ ਇੱਕ ਮਾਮਲੇ ਵਿੱਚ ਵੱਡਾ ਯੂ ਟਰਨ ਮਾਰਿਆ ਹੈ। ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਸਸਪੈਂਡ ਕੀਤੇ ਗਏ ਦੋ ਵੱਡੇ ਅਧਿਕਾਰੀਆਂ ਨੂੰ ਮੁੜ ਬਹਾਲ ਕਰ ਦਿੱਤਾ ਹੈ। ਦੋਵੇਂ ਅਧਿਕਾਰੀਆਂ ਨੂੰ ਉਹਨਾਂ ਦੇ ਪਹਿਲਾਂ ਵਾਲੇ ਅਹੁਦਿਆਂ ਤੇ ਹੀ ਬਹਾਲ ਕਰ ਦਿੱਤਾ ਗਿਆ ਹੈ, ਜਦਕਿ ਇਸੇ ਮਾਮਲੇ 'ਚ ਸਸਪੈਂਡ ਕੀਤੇ ਗਏ ਅਧਿਕਾਰੀ ਐਸਪੀਐਸ ਪਰਮਾਰ ਦੀ ਮੁਅੱਤਲ ਨੂੰ ਗ੍ਰਹਿ ਮੰਤਰਾਲੇ ਨੇ ਮਨਜ਼ੂਰ ਕਰ ਲਿਆ ਹੈ। ਦੱਸ ਦਈਏ ਕਿ ਇਹਨਾਂ ਦੋਹਾਂ ਬਹਾਲ ਕੀਤੇ ਅਧਿਕਾਰੀਆਂ ਨੂੰ ਪੰਜਾਬ ਸਰਕਾਰ ਵੱਲੋਂ ਪਿਛਲੇ ਮਹੀਨੇ 25 ਅਪ੍ਰੈਲ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਚੱਲਦਿਆਂ ਸਸਪੈਂਡ ਕਰ ਦਿੱਤਾ ਗਿਆ ਸੀ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ, ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਵਿੱਚ ਲਿਖਿਆ ਗਿਆ ਸੀ ਕਿ ਜਿਸ ਅਹੁਦੇ ਤੋਂ ਇਹਨਾਂ ਦੋਵਾਂ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਹੈ, ਹੁਣ ਉੱਥੇ ਹੀ ਲਗਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਇਹ ਵੀ ਹੁਕਮ ਦਿੱਤਾ ਗਿਆ ਹੈ ਕਿ ਇਹਨਾਂ ਅਧਿਕਾਰੀਆਂ ਦੇ ਸਸਪੈਂਡ ਪੀਰੀਅਡ ਨੂੰ ਡਿਊਟੀ ਪੀਰੀਅਡ ਹੀ ਗਿਣਿਆ ਜਾਵੇਗਾ। ਇਸ ਘਟਨਾਕ੍ਰਮ ਤੋਂ ਬਾਅਦ ਹੁਣ ਵਿਰੋਧੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਕਾਂਗਰਸ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਜੇਕਰ ਪੂਰੇ ਸਬੂਤ ਨਹੀਂ ਸਨ ਤਾਂ ਫਿਰ ਸਰਕਾਰ ਨੇ ਅਫਸਰ ਸਸਪੈਂਡ ਕਿਉਂ ਕੀਤੇ। ਪੰਜਾਬ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਖੜ੍ਹੇ ਕੀਤੇ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਪਹਿਲਾਂ ਭ੍ਰਿਸ਼ਟਾਚਾਰ ਤੇ ਕਾਰਵਾਈ ਦਾ ਦਾਅਵਾ ਕਰਦੇ ਹੋਏ ਸੀਨੀਅਰ ਵਿਜੀਲੈਂਸ ਬਿਊਰੋ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ, ਹੁਣ ਉਹਨਾਂ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਹੈ। ਉਹੀ ਅਹੁਦੇ ਮੁਅੱਤਲੀ ਦੀ ਮਿਆਦ ਵੀ ਗਿਣਿਆ ਨਹੀਂ ਗਿਆ। ਦੋਵੇਂ ਫੈਸਲੇ ਸਹੀ ਨਹੀਂ ਹੋ ਸਕਦੇ। ਉਹਨਾਂ ਸਵਾਲ ਕੀਤਾ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਲਾਈਨ ਵਿੱਚ ਲਿਆਉਣ ਲਈ ਮੁਅੱਤਲ ਕੀਤਾ ਸੀ ਤੇ ਹੁਣ ਉਹਨਾਂ ਨੇ ਪਾਲਣਾ ਕੀਤੀ ਹੈ। ਉਧਰ ਇਸ ਮਾਮਲੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਇਸ ਨੂੰ ਮਾਨ ਸਰਕਾਰ ਦੀ ਬੇਸ਼ਰਮੀ ਦੱਸੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਵੱਡਾ ਝੂਠ ਸਾਹਮਣੇ ਆ ਗਿਆ ਹੈ। ਮਜੀਠੀਆ ਨੇ ਐਕਸ ਤੇ ਇੱਕ ਪੋਸਟ ਪਾ ਕੇ ਲਿਖਿਆ ਕਿ ਜਿਹੜੇ 24-25 ਦਿਨ ਪਹਿਲਾਂ ਕਰਪਟ ਸੀ, ਹੁਣ ਉਹ ਬਹਾਲ ਹੋ ਗਏ। ਇਸ ਦਾ ਮਤਲਬ ਹੈ ਕਿ ਉਹ ਇਮਾਨਦਾਰ ਨੇ, ਫਿਰ ਸਰਕਾਰ ਝੂਠ ਬੋਲਦੀ ਸੀ। ਅਸਲ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਖਿਲਾਫ ਵਰਤਿਆ ਜਾਣਾ ਸੀ। ਇਹ ਉਸ ਵੇਲੇ ਹੱਥ ਠੋਕਾ ਨਹੀਂ ਬਣੇ। ਹੁਣ ਲੱਗਦਾ ਕੁਝ ਸਮਝੌਤਾ ਹੋ ਗਿਆ ਹੈ, ਇਸ ਲਈ ਇਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਉਹਨਾਂ ਐਸਪੀਐਸ ਪਰਮਾਰ ਦਾ ਹਵਾਲਾ ਦਿੰਦੇ ਹੋਏ ਲਿਖਿਆ ਕਿ ਦੂਜਿਆਂ ਨਾਲ ਗੱਲ ਨਹੀਂ ਬਣੀ।
ਮਜੀਠੀਆ ਨੇ ਮੰਗ ਕੀਤੀ ਕਿ ਸਰਕਾਰ ਨੂੰ ਮਾਫੀ ਮੰਗਦੇ ਹੋਏ ਐਸਪੀਐਸ ਪਰਮਾਰ ਨੂੰ ਵੀ ਬਹਾਲ ਕਰਨਾ ਚਾਹੀਦਾ ਹੈ। ਕੇਸ ਤਾਂ ਇੱਕ ਹੀ ਹੈ।
ਨਸ਼ੇ ਖਿਲਾਫ ਮੁਹਿੰਮ ਜੰਗੀ ਪੱਧਰ ਤੇ ਜਾਰੀ ਹੈ। ਪੰਜਾਬ ਪੁਲਿਸ ਨੂੰ ਹਰ ਰੋਜ਼ ਵੱਡੀਆਂ ਸਫਲਤਾਵਾਂ ਮਿਲ ਰਹੀਆਂ ਨੇ। ਇਸ ਮੁਹਿੰਮ ਤਹਿਤ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਪੁਲਿਸ ਨੇ 10 ਕਿਲੋ ਨਸ਼ੀਲੇ ਪਦਾਰਥ ਨਾਲ 3 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ 10 ਕਿਲੋ ਹੀਰੋਇਨ, ਜੇ ਆਪਾਂ ਐਗਜ਼ੈਕਟ ਜਾਈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲਰ, ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ, ਕ੍ਰਾਸ ਬਾਰਡਰ ਸਮਗਲਿੰਗ ਕਰਦੇ, ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹਦੇ ਜਿਹੜਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ, ਇਹ ਦੋਨੋਂ ਚੀਮਾ ਖੁਰਦ, ਚੀਮਾ ਕਲਾਂ ਪਿੰਡ ਹੈਗਾ, ਸੌਰੀ, ਤਰਨ ਤਾਰਨ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਆ। ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ। ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ CIA 1 ਦੀ ਪਾਰਟੀ, ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਿਜ਼ਨ ਚ। ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ, ਸੰਦੀਪ ਸਨ of Daler Singh, village Kotli Wasawa Singh, tehsil Patti, district Tarn Taran. ਇਹ ਬੜਾ ਇੰਪੋਰਟੈਂਟ ਕੈਚ ਹੈ। 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ। ਜੇ ਇਹਦਾ ਆਪਾਂ ਦੇਖੀਏ ਪਿਛੋਕੜ, 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ, ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ, ਉਹ 'ਚ ਬੜੀ ਰਿਵੀਲਿੰਗ ਗੱਲ, ਇੱਕ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ। ਬਾਰਡਰ ਦੇ ਉੱਤੇ ਇਹਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ। ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ ਮੋਟਾ ਨਾਲਾ ਹੁੰਦਾ ਹੈ, ਕੋਈ ਡਰੇਨ ਹੁੰਦੀ ਹੈ, ਉਹਦੇ 'ਚ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸੀਵ ਕਰਕੇ ਉੱਥੋਂ ਹੀ ਝੋਲੇ 'ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੋਂ ਲੈ ਆਉਂਦਾ ਹੈ, ਆਪਣੇ ਪਰਨੇ 'ਚ ਵੀ ਬੰਨ੍ਹ ਲੈਂਦਾ ਕਈ ਵਾਰੀ।
ਉੱਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ। ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ, ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਹਦੇ ਤੋਂ ਵੱਧ ਹੀ ਹੋ ਸਕਦੀ, ਘੱਟ ਨਹੀਂ ਹੋ ਸਕਦੀ। ਮੈਂ 2018 ਤੋਂ ਇੰਨੀ ਇਹਨੇ ਹੀਰੋਇਨ ਬਾਰੇ ਕਨਫੈਸ ਕੀਤਾ।
ਪੰਜਾਬ ਸਰਕਾਰ ਦੀ ਨਸ਼ੇ ਖਿਲਾਫ ਚਲਾਈ ਮੁਹਿੰਮ ਤਹਿਤ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਹਰਿਆਣਾ ਤੇ ਰਾਜਸਥਾਨ ਦੀ ਸਰਹੱਦ ਤੇ ਆਪਰੇਸ਼ਨ ਸੀਲ ਚਲਾਇਆ ਗਿਆ। ਇਸ ਅਭਿਆਨ ਤਹਿਤ ਦੋਵੇਂ ਸੂਬਿਆਂ ਦੀ ਪੁਲਿਸ ਨਾਲ ਮਿਲ ਕੇ ਸਾਂਝੇ ਤੌਰ ਤੇ ਸਖਤ ਚੈਕਿੰਗ ਕੀਤੀ ਗਈ।
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਉਲੀਕੀ ਗਈ ਆ, ਉਹਦੇ ਹੀ ਲਗਾਤਾਰਤਾ ਦੇ ਅੱਗੇ ਕੰਟੀਨਿਊਸ਼ਨ ਚ ਇਹ ਆਪਰੇਸ਼ਨ ਸੀਲ 13 ਅੱਜ ਇੰਟਰਸਟੇਟ ਨਾਕੇ, ਜੋ ਕਿ ਬਾਉਂਡਰੀ ਸਾਡੀਆਂ ਹੋਰ ਸਟੇਟਸ ਨਾਲ ਲੱਗਦੀਆਂ, ਉੱਥੇ ਆਪਰੇਸ਼ਨ ਚਲਾਇਆ ਜਾ ਰਿਹਾ with coordination with the Haryana and the Rajasthan counterpart. ਇਹਦੇ ਚ ਅਸੀਂ ਤਕਰੀਬਨ 170 ਮੁਲਾਜ਼ਮ ਸਾਡੇ ਲੱਗੇ ਨੇ, ਜੋ ਕਿ 6 ਨਾਕੇ ਸਾਡੇ ਰਾਜਸਥਾਨ ਸਟੇਟ ਨਾਲ ਨੇ ਤੇ 13 ਨਾਕੇ ਸਾਡੇ ਹਰਿਆਣਾ ਸਟੇਟ ਨਾਲ ਨੇ। ਟੋਟਲ ਮੁਕਤਸਰ ਡਿਸਟ੍ਰਿਕਟ ਦੇ ਇੰਟਰਸਟੇਟ ਨਾਕੇ 19 ਨੇ ਤੇ ਇਸ 'ਚ 2 ਡੀਐਸਪੀ, 1 ਐਸਪੀ ਤੇ 170 ਦੀ ਟੋਟਲ ਨਫਰੀ ਇਸ ਤੇ ਡਿਪਲੋਇਡ ਹੈ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਸੀ ਇਹ ਅੱਜ ਆਪਰੇਸ਼ਨ ਚਲਾਇਆ?
ਇਹ ਸਵੇਰੇ ਚੱਲ ਰਿਹਾ ਜੀ, ਇਹ ਚੱਲੇਗਾ 2-3 ਵਜੇ ਤੱਕ।
ਕੋਈ ਸ਼ੱਕੀ ਵਿਅਕਤੀ ਕੋਈ ਅਰੈਸਟ?
ਹਜੇ ਤੱਕ ਤਾਂ ਨਹੀਂ ਹੋਇਆ ਜੀ ਕੋਈ, ਬਾਕੀ ਚੈਕਿੰਗ ਕਰ ਰਹੇ ਹਾਂ, ਦੇਖੋ ਡਿਊਰਿੰਗ ਦਾ ਡੇ ਕੀ ਬਣਦਾ ਜੀ।
ਕਿੰਨਾ ਕੁ ਸਰ ਜਿਹੜਾ ਮਤਲਬ ਇੰਟਰਸਟੇਟ ਨਾਕਿਆਂ ਦੇ ਉੱਤੇ ਕੋਈ ਆਪਣਾ ਲੱਗਦਾ ਹੁਣ ਕੀ ਕੀ ਜ਼ਿਆਦਾ ਮਤਲਬ ਜੀ ਆਉਂਦਾ ਤੇ ਸਮਾਨ ਪਹਿਲਾਂ ਸ਼ਰਾਬ ਵਗੈਰਾ ਸੀ ਤੇ ਹੁਣ?
ਦੇਖੋ ਜੀ, ਸ਼ਰਾਬ ਵੀ ਆਉਂਦੀ ਹੈ, ਐਨਡੀਪੀਐਸ ਦੀ ਵੀ ਤਸਕਰੀ ਹੁੰਦੀ ਹੈ, ਪਲੱਸ ਵੈਪਨਸ ਦੀ ਵੀ ਹੋ ਜਾਂਦੀ ਹੈ ਕਈ ਵਾਰੀ ਰਿਕਵਰੀ।
ਤੇ ਇਸ ਕਰਕੇ ਅੱਜ ਸਖਤੀ ਨਾਲ ਸਾਰੀ ਇੰਟਰਸਟੇਟ ਨਾਕਿਆਂ ਤੇ ਨਾਕਾਬੰਦੀ ਕਰਕੇ ਤੇ ਨਾਕੇ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ।
ਇੱਕ ਪਾਸੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਤੇ ਨਕੇਲ ਕੱਸਣ 'ਚ ਲੱਗੀ ਹੋਈ ਹੈ, ਦੂਜੇ ਪਾਸੇ ਪੰਜਾਬ ਸਰਕਾਰ ਨਸ਼ਾ ਛੱਡਣ ਵਾਲੇ ਨੌਜਵਾਨਾਂ ਲਈ ਵੱਡੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ। ਇਸੇ ਤਹਿਤ ਹੁਣ ਪੰਜਾਬ ਸਰਕਾਰ ਨੇ ਅਜਿਹੇ ਨੌਜਵਾਨਾਂ ਲਈ ਡਾਕਟਰੀ ਸਹਾਇਤਾ ਸਣੇ ਹੋਰ ਜ਼ਰੂਰੀ ਸਹੂਲਤਾਂ ਦੀ ਪੂਰਤੀ 'ਚ ਲੱਗੀ ਹੋਈ ਹੈ, ਤਾਂ ਜੋ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾ ਸਕੇ, ਜੋ ਉਹ ਦੁਬਾਰਾ ਨਸ਼ੇ ਵੱਲ ਨਾ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਮੇਰੇ ਛੋਟੇ ਵੀਰ ਸੰਜੀਵ ਅਰੋੜਾ ਜੀ ਨੇ ਤੁਹਾਨੂੰ ਦੱਸਿਆ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ, ਉਹਨਾਂ ਤੋਂ ਫੀਡਬੈਕ ਲੈ ਕੇ ਜਿਹੜਾ ਹੈਗਾ ਉਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਇੱਕ ਲੋਕ ਲਹਿਰ ਬਣ ਗਈ ਹੈ ਜੀ ਇਹ। ਉਹਨਾਂ ਨੂੰ ਲੋਕ ਮਿਲਦੇ ਆ ਕਿ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ, ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਲੋਕ ਡਿਕਲੇਅਰ ਕਰ ਰਹੇ ਆ, ਠੀਕਰੀ ਪਹਿਰੇ ਲਾ ਰਹੇ ਆ। ਆਉਣ ਵਾਲੀ ਪੀੜ੍ਹੀ ਦਾ ਮਸਲਾ, ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ। ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਔਰ ਸ਼੍ਰੀ ਮਨੀਸ਼ ਸਿਸੋਦੀਆ ਨੇ ਮੈਨੂੰ ਦਿੱਤੀ ਆ, ਉਹਦੇ 'ਚ ਜਿਹੜੀ ਪੁਲਿਸ ਆ ਉਹਨਾਂ ਨੇ ਸਪਾਈ ਰਿਡਕਸ਼ਨ ਕਰਨੀ ਆ। ਜਿਹੜੀ ਮੇਰੇ ਜ਼ਿੰਮੇ ਆਈ ਆ, ਮੇਰੇ ਡਿਪਾਰਟਮੈਂਟ ਦੇ ਸਾਡੇ ਸਿਹਤ ਵਾਲਿਆਂ ਦੇ ਜ਼ਿੰਮੇ ਆਈ ਆ, ਉਹਦੇ ਵਿੱਚ ਆ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ, ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ, ਹਾਰਮ ਰਿਡਕਸ਼ਨ ਕਰਨਾ। ਅਤੇ ਜਿਹੜੇ ਬੰਦੇ ਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਆ, ਉਹਨਾਂ ਨੂੰ HIV AIDS ਵੀ ਹੁੰਦਾ, ਕਾਲਾ ਪੀਲੀਆ ਵੀ ਹੁੰਦਾ, ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ। ਅਤੇ ਜਿਹੜੇ ਮਤਲਬ ਜੇ ਆਪਾਂ ਲੋਕਾਂ ਦਾ ਇਲਾਜ ਕਰਾਂਗੇ ਤਾਂ ਉਹਦੇ ਨਤੀਜੇ ਬਿਹਤਰ ਹੋਣਗੇ। ਔਰ ਜਿਹੜਾ ਵੀ ਬੱਚਾ ਨਸ਼ਾ ਕਰਦਾ, ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ, ਪੈਰਾਮੈਡਿਕਸ ਹੋਣ, ਡੀ ਐਡਿਕਸ਼ਨ ਸੈਂਟਰ ਹੋਣ ਅਤੇ ਉਹਦੇ ਵਾਸਤੇ ਰੀਹੈਬਲੀਟੇਸ਼ਨ ਸੈਂਟਰ ਹੋਣ, ਸਕਿੱਲ ਡਿਵੈਲਪਮੈਂਟ ਸੈਂਟਰ ਹੋਣ। ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਹਾਂ ਜੀ। ਸਪੋਰਟਸ ਦੇ ਖੇਡ ਦੇ ਮੈਦਾਨ ਹੋਣ ਅਤੇ ਉਹਦੇ ਨਾਲ ਇੰਪਲੋਇਮੈਂਟ ਜਨਰੇਸ਼ਨ ਹੋਵੇ। ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ। ਅਤੇ ਮੈਂ ਇਹ ਜਿਹੜਾ ਜ਼ਿੰਮੇਵਾਰੀ ਅਸੀਂ ਲਈ ਆ, ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸ਼ੋਰਟੇਜ ਸੀ ਸਾਈਕੈਟਰਿਸਟ ਦੀ। ਸਾਡੇ ਕੋਲ ਸਰਕਾਰੀ ਮੇਰੇ ਖਿਆਲ ਤਕਰੀਬਨ ਤਕਰੀਬਨ 60 ਦੇ ਕਰੀਬ ਜਿਹੜੇ ਹੈਗੇ, 55 60 ਜਿਹੜੇ ਹੈਗੇ ਸਾਈਕੈਟਰਿਸਟ ਉਹ ਰਹਿੰਦੇ ਆ, ਕੁਛ ਰਿਜ਼ਾਈਨ ਕਰ ਜਾਂਦੇ ਆ, ਕੁਛ ਨਵੇਂ ਆ ਜਾਂਦੇ ਆ। ਅਤੇ ਅੱਜ ਅਸੀਂ ਜਿਹੜੀ ਤੁਹਾਡੇ ਐਸੋਸੀਏਸ਼ਨ ਆਫ ਸਾਈਕੈਟਰਿਸਟ ਹੈਗੀ ਆ, ਰੁਪਿੰਦਰ ਜੀ ਮੇਰੇ ਨਾਲ ਹੈ, ਸ਼ਸ਼ੀ ਮੇਰੇ ਨਾਲ ਹੈ, ਇਹਨਾਂ ਦੇ 250 ਮੈਂਬਰ ਹੈ। ਇਹ ਆਲ ਇੰਡੀਆ ਐਸੋਸੀਏਸ਼ਨ ਹੈ। ਇਹਨਾਂ ਨੇ ਸਾਡੀ ਜਿਹੜੀ ਹੈਗੀ ਆ ਆਪਣੀਆਂ ਸਰਵਿਸਿਜ਼ ਗਵਰਨਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਗਵਰਨਮੈਂਟ ਦੇ ਇਨੀਸ਼ੀਏਟਿਵ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗਵਰਨਮੈਂਟ ਨਾਲ ਕੋਲੈਬੋਰੇਸ਼ਨ ਕਰਾਂਗੇ। ਸਾਡੀ ਕੋਲੈਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ। ਜਿਹੜਾ ਵੀ ਸਾਈਕੈਟਰਿਸਟ ਹੈ ਉਹ ਸਾਨੂੰ 2 ਘੰਟੇ ਦੇਗਾ, ਆਪਣੀ ਸਵੇਰੇ ਪ੍ਰੈਕਟਿਸ ਕਰੇਗਾ, ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ, ਵਿੱਚੋਂ 2 ਘੰਟੇ ਸਾਨੂੰ ਦੇਗਾ। ਸਾਡੇ ਜਿਹੜੇ ਸੈਂਟਰ ਹੈ, ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਸ ਨੇ 2000 ਬੈੱਡ ਦੇ ਦਿੱਤੇ, ਉੱਥੇ ਆਪਣਾ ਟਾਈਮ ਦੇਣਗੇ 2 ਘੰਟੇ, ਉੱਥੇ ਜਾ ਕੇ ਟਰੀਟਮੈਂਟ ਐਡਵਾਈਸ ਕਰਨਗੇ। ਕਾਉਂਸਲਰ ਅਸੀਂ ਇੰਪਲਾਈ ਕਰ ਰਹੇ ਹਾਂ, ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲੋਏ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜੀਆਂ ਜੇਲ੍ਹਸ ਹੈਗੀਆਂ, ਉਹਨਾਂ ਸਾਰਿਆਂ ਦੇ ਵਿੱਚ ਇੱਕ ਸਾਈਕੈਟਰਿਸਟ ਹੋਏਗਾ ਐਸੋਸੀਏਟਡ।
ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਅਸਮੰਜਸ ਬਣਿਆ ਹੋਇਆ ਹੈ। ਇੱਕ ਪਾਸੇ ਭਾਰਤ ਵੱਲੋਂ ਇਸ ਲਈ ਪਾਕਿਸਤਾਨ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਉੱਥੇ ਹੀ ਪਾਕਿਸਤਾਨ ਇਸ ਤੋਂ ਆਪਣਾ ਪੱਲਾ ਝਾੜਦਾ ਨਜ਼ਰ ਆ ਰਿਹਾ ਹੈ। ਇਸ ਮਾਮਲੇ ਤੇ ਦੋਵੇਂ ਦੇਸ਼ ਜੰਗ ਦੇ ਪੱਧਰ ਤੱਕ ਪਹੁੰਚ ਗਏ ਨੇ, ਪਰ ਹੁਣ ਇਹ ਮਾਮਲਾ ਹੋਰ ਮੋੜ ਲੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਇਸ ਅੱਤਵਾਦੀ ਹਮਲੇ 'ਚ ਅਮਰੀਕਾ ਦੀ ਪ੍ਰਮੁੱਖ ਸਪੇਸ ਕੰਪਨੀ ਦਾ ਨਾਮ ਸਾਹਮਣੇ ਆਇਆ ਹੈ, ਜਿਸ ਨੂੰ ਇਸ ਹਮਲੇ ਤੋਂ ਕੁਝ ਸਮਾਂ ਪਹਿਲਾਂ ਪਹਿਲਗਾਮ ਦੀਆਂ ਸੈਟੇਲਾਈਟ ਤਸਵੀਰਾਂ ਲਈ ਥੋਕ ਆਰਡਰ ਮਿਲੇ ਸਨ। ਪਹਿਲਗਾਮ ਅੱਤਵਾਦੀ ਹਮਲੇ ਮਗਰੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ ਨੇ। ਇਸ ਟਕਰਾਅ ਦੌਰਾਨ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਜੋ ਕਿ ਸਵਾਲ ਖੜ੍ਹੇ ਕਰਦੀਆਂ ਨੇ। ਇਸ ਦੌਰਾਨ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ। ਤਾਜ਼ਾ ਰਿਪੋਰਟ ਅਨੁਸਾਰ ਅਪ੍ਰੈਲ 2025 ਵਿੱਚ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਸਿਰਫ 2 ਮਹੀਨੇ ਪਹਿਲਾਂ ਇੱਕ ਪ੍ਰਮੁੱਖ ਅਮਰੀਕੀ ਸਪੇਸ ਟੈਕ ਕੰਪਨੀ ਮੈਕਸਰ ਟੈਕਨੋਲੋਜੀ ਨੂੰ ਪਹਿਲਗਾਮ ਦੇ ਇਸ ਆਲੇ ਦੁਆਲੇ ਦੇ ਖੇਤਰਾਂ ਦੀਆਂ ਉੱਚ ਰੈਜ਼ੋਲੂਸ਼ਨ ਸੈਟੇਲਾਈਟ ਤਸਵੀਰਾਂ ਲਈ ਥੋਕ ਆਰਡਰ ਮਿਲੇ ਸਨ। ਦੱਸ ਦਈਏ ਕਿ 2 ਤੋਂ 22 ਫਰਵਰੀ 2025 ਦੇ ਵਿਚਕਾਰ ਘੱਟੋ-ਘੱਟ 12 ਆਰਡਰ ਦਿੱਤੇ ਗਏ ਸਨ, ਜੋ ਆਮ ਗਿਣਤੀ ਤੋਂ ਦੁੱਗਣਾ ਹੈ। ਇਸ ਤੋਂ ਪਹਿਲਾਂ ਜੂਨ 2024 ਵਿੱਚ ਇੱਕ ਸ਼ੱਕੀ ਪਾਕਿਸਤਾਨੀ company business system international private limited ਨੂੰ ਮੈਕਸਰ ਦਾ ਨਵਾਂ ਭਾਗੀਦਾਰ ਬਣਾਇਆ ਗਿਆ। ਮੈਕਸਰ ਦੇ ਪੋਰਟਲ ਤੇ ਦੇਖੇ ਗਏ ਡਾਟਾ ਅਨੁਸਾਰ ਪਹਿਲਗਾਮ ਦੇ ਨਾਲ-ਨਾਲ ਪੁਲਵਾਮਾ, ਅਨੰਤਨਾਗ, ਪੁੰਛ, ਰਜੌਰੀ, ਬਾਰਾਮੂਲਾ ਵਰਗੇ ਫੌਜੀ ਤੌਰ ਤੇ ਸੰਵੇਦਨਸ਼ੀਲ ਖੇਤਰਾਂ ਦੀਆਂ ਸੈਟੇਲਾਈਟ ਤਸਵੀਰਾਂ ਵੀ ਡਾਊਨਲੋਡ ਕੀਤੀਆਂ ਗਈਆਂ ਸਨ। ਰਿਪੋਰਟ ਮੁਤਾਬਕ ਇਹਨਾਂ ਆਦੇਸ਼ਾਂ ਵਿੱਚ BCI ਦਾ ਸਿੱਧਾ ਨਾਮ ਤਾਂ ਨਹੀਂ, ਪਰ ਅਮਰੀਕਾ ਵਿੱਚ ਇਸ ਦੇ ਸੰਸਥਾਪਕ ਓਬੈਦੁੱਲਾ ਸੈਯਦ ਦਾ ਅਪਰਾਧਿਕ ਰਿਕਾਰਡ ਇਸ ਸੰਯੋਗ ਨੂੰ ਸ਼ੱਕੀ ਬਣਾਉਂਦਾ ਹੈ। ਓਬੈਦੁੱਲਾ ਸੈਯਦ ਨੂੰ ਇੱਕ ਅਮਰੀਕੀ ਸੰਘੀ ਅਦਾਲਤ ਨੇ ਬਿਨਾਂ ਇਜਾਜ਼ਤ ਪਾਕਿਸਤਾਨ ਪਰਮਾਣੂ ਊਰਜਾ ਕਮਿਸ਼ਨ ਨੂੰ ਉੱਚ ਪ੍ਰਦਰਸ਼ਨ ਵਾਲੇ ਕੰਪਿਊਟਰ ਤੇ ਸਾਫਟਵੇਅਰ ਨਿਰਯਾਤ ਕਰਨ ਲਈ 1 ਸਾਲ ਦੀ ਸਜ਼ਾ ਸੁਣਾਈ ਸੀ। ਇਹ ਏਜੰਸੀ ਪਰਮਾਣੂ ਹਥਿਆਰਾਂ ਤੇ ਮਿਜ਼ਾਈਲ ਤਕਨਾਲੋਜੀ ਵਿੱਚ ਸ਼ਾਮਲ ਹੈ। ਰੱਖਿਆ ਮਾਹਰਾਂ ਤੇ ਇਸਰੋ ਵਿਗਿਆਨੀਆਂ ਦਾ ਮੰਨਣਾ ਹੈ ਕਿ ਅਜਿਹੀਆਂ ਗਤੀਵਿਧੀਆਂ ਭਾਰਤ ਦੀ ਸੁਰੱਖਿਆ ਲਈ ਗੰਭੀਰ ਖਤਰਾ ਹਨ। ਇਸ ਤਰ੍ਹਾਂ ਅੱਤਵਾਦੀ ਫੌਜੀ ਗਤੀਵਿਧੀਆਂ, ਚੌਂਕੀਆਂ, ਹਥਿਆਰਾਂ ਤੇ ਸਥਾਨਾਂ ਤੇ ਬੁਨਿਆਦੀ ਢਾਂਚੇ ਬਾਰੇ ਵਿਸਤ੍ਰਿਤ ਜਾਣਕਾਰੀ ਪ੍ਰਾਪਤ ਕਰ ਸਕਦੇ ਹਨ। 10 ਸੈਂਟੀਮੀਟਰ ਜਾਂ 30 ਸੈਂਟੀਮੀਟਰ ਰੈਜ਼ੋਲੂਸ਼ਨ ਵਾਲੀਆਂ ਤਸਵੀਰਾਂ ਇੰਨੀਆਂ ਉੱਚੀਆਂ ਸਪਸ਼ਟਤਾ ਨਾਲ ਹੁੰਦੀਆਂ ਹਨ ਕਿ ਸੜਕ ਤੇ ਤੁਰਨ ਵਾਲੇ ਵਿਅਕਤੀ ਦੀ ਪਛਾਣ ਕਰਨਾ ਸੰਭਵ ਹੁੰਦਾ ਹੈ। ਉਧਰ ਇਸ ਤੇ ਮੈਕਸਰ ਦਾ ਕਹਿਣਾ ਹੈ ਕਿ ਕੋਈ ਵੀ ਗਾਹਕ ਜੋ ਭੁਗਤਾਨ ਕਰਦਾ ਹੈ, ਉਹ ਦੂਜੇ ਗਾਹਕਾਂ ਦੁਆਰਾ ਆਰਡਰ ਕੀਤੀਆਂ ਤਸਵੀਰਾਂ ਦੇਖ ਸਕਦਾ ਹੈ, ਜਦੋਂ ਤੱਕ ਕਿ ਇਹ ਰਣਨੀਤਕ ਨਾ ਹੋਵੇ, ਪਰ ਮੈਕਸਰ ਆਪਣੇ ਗਾਹਕਾਂ ਦੀ ਪਛਾਣ ਗੁਪਤ ਰੱਖਦਾ ਹੈ। ਘੱਟੋ-ਘੱਟ 11 ਭਾਰਤੀ ਸਪੇਸ ਟੈਕ ਸਟਾਰਟਅਪ, ਜਿਨ੍ਹਾਂ ਵਿੱਚ ਭਾਰਤ ਸਰਕਾਰ ਦਾ ਰੱਖਿਆ ਮੰਤਰਾਲੇ ਤੇ ਇਸਰੋ ਸ਼ਾਮਲ ਹਨ, ਮੈਕਸਰ ਦੇ ਗਾਹਕ ਹਨ। ਮੈਕਸਰ ਦਾ ਦਾਅਵਾ ਹੈ ਕਿ ਇਹ ਵਪਾਰਕ ਸੈਟੇਲਾਈਟ ਇਮੇਜਰੀ ਦੀਆਂ ਸਭ ਤੋਂ ਵਿਆਪਕ ਸੇਵਾਵਾਂ ਪ੍ਰਦਾਨ ਕਰਦਾ ਹੈ।
ਕੰਪਨੀ ਅਨੁਸਾਰ ਇਹ ਸਿੰਥੈਟਿਕ ਅਪਰਚਰ ਰਡਾਰ ਟੈਕਨੋਲੋਜੀ ਦੀ ਵਰਤੋਂ ਕਰਦਾ ਹੈ, ਜਿਸ ਦੀ ਮਦਦ ਨਾਲ ਬੱਦਲਾਂ ਦੇ ਹਨੇਰੇ ਵਿਚਕਾਰ ਵੀ ਜ਼ਮੀਨ ਦੀਆਂ ਸਪਸ਼ਟ ਤਸਵੀਰਾਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ।
ਹਰਿਆਣਾ ਪੁਲਿਸ ਨੇ YouTuber Jyoti Malhotra ਨੂੰ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ ਹੈ। ਜੋਤੀ ਨੇ ਪੁੱਛਗਿੱਛ ਦੌਰਾਨ ਮੰਨਿਆ ਹੈ ਕਿ ਉਹ ਪਾਕਿਸਤਾਨ ਹੈਂਡਲਰ ਲਈ ਜਾਣਕਾਰੀ ਇਕੱਠੀ ਕਰਦੀ ਸੀ। ਬਦਲੇ ਵਿੱਚ ਉਸ ਨੂੰ ਵਿਦੇਸ਼ੀ ਦੌਰਿਆਂ ਦੌਰਾਨ ਵੱਡੀ ਰਕਮ ਅਤੇ VIP ਸਹੂਲਤਾਂ ਮਿਲਦੀਆਂ ਸਨ। ਉਸ ਨੇ ਪਾਕਿਸਤਾਨ ਅਤੇ ਚੀਨ ਸਮੇਤ ਕਈ ਹੋਰ ਦੇਸ਼ਾਂ 'ਚ ਆਪਣੇ ਦੌਰਿਆਂ ਦਾ ਖੁਲਾਸਾ ਕੀਤਾ।
ਜਾਸੂਸੀ ਦੇ ਦੋਸ਼ ਹੇਠ ਫੜੀ ਗਈ YouTuber Jyoti Malhotra ਪਹਿਲਗਾਮ ਹਮਲੇ ਤੋਂ ਪਹਿਲਾਂ ਪਾਕਿਸਤਾਨ ਗਈ ਸੀ। ਹਰਿਆਣਾ ਹਿਸਾਰ ਦੇ ਐਸਪੀ ਸੁਸ਼ਾਂਤ ਕੁਮਾਰ ਨੇ ਕਿਹਾ ਕਿ ਪਾਕਿਸਤਾਨੀ ਉਸ ਨੂੰ ਇੱਕ ਜਾਇਦਾਦ ਵਜੋਂ ਵਿਕਸਿਤ ਕਰ ਰਹੇ ਸਨ। ਉਹ ਸਪਾਂਸਰਡ ਯਾਤਰਾਵਾਂ ਤੇ ਪਾਕਿਸਤਾਨ ਜਾਂਦੀ ਸੀ। ਜੋਤੀ ਦਾਨਿਸ਼ ਦੇ ਨੇੜੇ ਸੀ, ਜੋ ਕਿ ਇੱਕ ਪਾਕਿਸਤਾਨੀ ਅਫਸਰ ਸੀ ਜਿਸ ਨੂੰ ਭਾਰਤ ਤੋਂ ਕੱਢ ਦਿੱਤਾ ਗਿਆ ਸੀ। ਇਸ ਗੱਲ ਦਾ ਖੁਲਾਸਾ ਉਹਨਾਂ YouTube channel travel with ਜੋ ਦੇ ਅਪਲੋਡ ਕੀਤੇ ਗਏ ਇੱਕ ਵੀਡੀਓ ਰਾਹੀਂ ਕੀਤਾ। ਇਸ ਤੋਂ ਬਾਅਦ ਜੋਤੀ ਨੇ ਪੁੱਛਗਿੱਛ ਦੌਰਾਨ ਇਸ ਗੱਲ ਦੀ ਪੁਸ਼ਟੀ ਕੀਤੀ। ਸੁਸ਼ਾਂਤ ਕੁਮਾਰ ਨੇ ਕਿਹਾ ਕਿ ਕੇਂਦਰੀ ਏਜੰਸੀਆਂ ਤੋਂ ਪ੍ਰਾਪਤ ਇਨਪੁਟ ਦੇ ਆਧਾਰ ਤੇ ਜੋਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹ ਪਾਕਿਸਤਾਨ ਵਿੱਚ ISI ਦੇ ਸੰਪਰਕ ਵਿੱਚ ਸੀ। ਪੁਲਿਸ ਉਸਦੇ ਬੈਂਕ ਖਾਤੇ, ਮੋਬਾਈਲ ਤੇ ਲੈਪਟਾਪ ਦੀ ਜਾਂਚ ਕਰ ਰਹੀ ਹੈ। ਉਸਦੇ ਖਰਚੇ ਉਸਦੀ ਆਮਦਨ ਨਾਲੋਂ ਕਿਤੇ ਵੱਧ ਦਿਖਾਈ ਦੇ ਰਹੇ ਸਨ। ਇਸ ਮਾਮਲੇ ਵਿੱਚ ਸੋਸ਼ਲ ਮੀਡੀਆ ਤੇ ਸਰਗਰਮ ਕੁਝ ਹੋਰ ਲੋਕਾਂ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦਿੱਲੀ ਤੇ ਜੰਮੂ ਕਸ਼ਮੀਰ ਦੀਆਂ ਜਾਂਚ ਏਜੰਸੀਆਂ Jyoti Malhotra ਤੋਂ ਪੁੱਛਗਿੱਛ ਕਰਨ ਲਈ ਹਿਸਾਰ ਪਹੁੰਚੀਆਂ। ਇਸ ਦੌਰਾਨ ਜੋਤੀ ਤੇ ਉੜੀਸਾ YouTuber ਪ੍ਰਿਯੰਕਾ ਸੈਨਾਪਤੀ ਵਿਚਕਾਰ ਸੰਬੰਧ ਲੱਭਣ ਤੋਂ ਬਾਅਦ ਪੁਲਿਸ ਪ੍ਰਿਯੰਕਾ ਦੇ ਘਰ ਗਈ ਅਤੇ ਉਸ ਤੋਂ ਪੁੱਛਗਿੱਛ ਕੀਤੀ। ਜੋਤੀ ਸਤੰਬਰ 2024 ਵਿੱਚ ਪ੍ਰਿਯੰਕਾ ਨੂੰ ਮਿਲਣ ਲਈ ਪੁਰੀ ਗਈ ਸੀ। ਪ੍ਰਿਯੰਕਾ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਧੀ ਦੀ ਜੋਤੀ ਨਾਲ ਦੋਸਤੀ YouTube ਰਾਹੀਂ ਹੋਈ ਸੀ। ਜੋਤੀ ਨੇ ਪਿਛਲੇ ਸਾਲ 23 ਮਾਰਚ ਨੂੰ ਪਾਕਿਸਤਾਨ ਦੇ ਰਾਸ਼ਟਰੀ ਦਿਵਸ ਤੇ ਪਾਕਿਸਤਾਨ ਦੂਤਾਵਾਸ ਵਿੱਚ ਇਫਤਾਰ ਪਾਰਟੀ ਵਿੱਚ ਸ਼ਿਰਕਤ ਕੀਤੀ ਸੀ। ਉਸ ਨੇ ਇਸ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀ। ਦੂਤਾਵਾਸ ਵਿੱਚ ਪਾਕਿਸਤਾਨ ਦੂਤਾਵਾਸ ਦੇ ਇੱਕ ਅਧਿਕਾਰੀ ਦਾਨਿਸ਼ ਨੇ ਉਸ ਦਾ ਬਹੁਤ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ। ਵੀਡੀਓ ਵਿੱਚ ਦੋਵੇਂ ਇੱਕ ਦੂਜੇ ਨਾਲ ਇਸ ਤਰ੍ਹਾਂ ਗੱਲਾਂ ਕਰਦੇ ਦਿਖਾਈ ਦੇ ਰਹੇ ਨੇ ਕਿ ਜਿਵੇਂ ਇੱਕ ਦੂਜੇ ਨੂੰ ਬਹੁਤ ਨੇੜਿਓਂ ਜਾਣਦੇ ਹੋਣ। ਪਾਰਟੀ ਵਿੱਚ ਦਾਨਿਸ਼ ਨੇ ਜੋਤੀ ਨੂੰ ਉਸ ਦੀ ਪਤਨੀ ਨਾਲ ਮਿਲਵਾਇਆ। ਇਸ ਤੋਂ ਇਲਾਵਾ ਦਾਨਿਸ਼ ਨੇ ਜੋਤੀ ਨੂੰ ਉੱਥੇ ਮੌਜੂਦ ਅਧਿਕਾਰੀਆਂ ਨਾਲ ਵੀ ਗੱਲ ਕਰਵਾਈ। ਇਸ ਇਫਤਾਰ ਵਿੱਚ ਜੋਤੀ ਕੁਝ ਚੀਨੀ ਅਧਿਕਾਰੀਆਂ ਨਾਲ ਵੀ ਮਿਲੀ। ਉਹ ਵੀਡੀਓ ਦੌਰਾਨ ਪਾਕਿਸਤਾਨੀ ਦੂਤਾਵਾਸ ਵਿੱਚ ਕੀਤੇ ਗਏ ਪ੍ਰਬੰਧਾਂ ਦੀ ਪ੍ਰਸ਼ੰਸਾ ਕਰਦੀ ਨਜ਼ਰ ਆਈ। ਉਸ ਨੇ ਦਾਨਿਸ਼ ਦੀ ਪਤਨੀ ਨੂੰ ਵੀ ਹਰਿਆਣਾ ਦੇ ਹਿਸਾਰ ਸਥਿਤ ਆਪਣੇ ਘਰ ਵਿੱਚ ਆਉਣ ਦਾ ਸੱਦਾ ਦਿੱਤਾ। ਇਸੇ ਦਾਨਿਸ਼ ਨੂੰ Operation Sindoor ਤੋਂ ਬਾਅਦ ਅਣਚਾਹੇ ਵਿਅਕਤੀ ਘੋਸ਼ਿਤ ਕੀਤਾ ਗਿਆ ਸੀ। ਭਾਰਤ ਸਰਕਾਰ ਨੇ ਉਸ ਨੂੰ 13 ਮਈ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਸੀ। ਜੋਤੀ ਨੇ ਪਿਛਲੇ ਸਾਲ 2024 ਵਿੱਚ 2 ਮਹੀਨਿਆਂ ਦੇ ਅੰਦਰ ਪਾਕਿਸਤਾਨ ਅਤੇ ਫਿਰ ਚੀਨ ਦਾ ਦੌਰਾ ਕੀਤਾ। ਇਸ ਤੋਂ ਪਹਿਲਾਂ ਜਦੋਂ ਉਹ ਕਰਤਾਰਪੁਰ ਲਾਂਘੇ ਰਾਹੀਂ ਪਾਕਿਸਤਾਨ ਗਈ ਸੀ ਤਾਂ ਉਸਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਧੀ ਮਰੀਅਮ ਨਵਾਜ਼ ਸ਼ਰੀਫ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦਾ ਇੰਟਰਵਿਊ ਲਿਆ।
ਪੰਜਾਬ ਕਿੰਗਸ ਨੇ IPL 2025 ਦੇ ਪਲੇਆਫ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ ਹੈ। ਪੰਜਾਬ ਕਿੰਗਸ ਨੇ ਬਹੁਤ ਹੀ ਦਿਲਚਸਪ ਮੈਚ ਵਿੱਚ ਰਾਜਸਥਾਨ ਰਾਇਲਸ ਨੂੰ 10 ਦੌੜਾਂ ਨਾਲ ਹਰਾ ਦਿੱਤਾ। ਇਸ ਜਿੱਤ ਨਾਲ ਪੰਜਾਬ ਦੀ ਟੀਮ ਅੰਕ ਸੂਚੀ ਵਿੱਚ 17 ਅੰਕ ਲੈ ਚੁੱਕੀ ਹੈ। ਵਿਰਾਟ ਕੋਹਲੀ ਦੀ ਟੀਮ ਰਾਇਲ ਚੈਲੰਜਰ ਬੰਗਲੌਰ ਨੇ ਵੀ 17 ਅੰਕ ਹਾਸਲ ਕਰ ਲਏ ਨੇ ਤੇ ਦੋਵੇਂ ਟੀਮਾਂ ਕੁਆਲੀਫਾਈ ਕਰ ਗਈਆਂ ਨੇ।
ਪੰਜਾਬ ਕਿੰਗਸ ਨੇ IPL 2025 ਦੇ ਪਲੇਆਫ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ ਹੈ। ਸ਼੍ਰੇਅਸ ਅਈਅਰ ਦੀ ਕਪਤਾਨੀ ਹੇਠ ਖੇਡ ਰਹੀ ਪੰਜਾਬ ਕਿੰਗਸ ਨੇ ਐਤਵਾਰ ਨੂੰ ਇੱਕ ਬਹੁਤ ਹੀ ਦਿਲਚਸਪ ਮੈਚ ਵਿੱਚ ਰਾਜਸਥਾਨ ਰਾਇਲ ਨੂੰ 10 ਦੌੜਾਂ ਨਾਲ ਹਰਾ ਦਿੱਤਾ। ਇਸ ਜਿੱਤ ਨਾਲ ਪੰਜਾਬ ਦੀ ਟੀਮ ਦੇ ਅੰਕ ਸੂਚੀ ਵਿੱਚ 17 ਅੰਕ ਹੋ ਗਏ ਹਨ। ਵਿਰਾਟ ਕੋਹਲੀ ਦੀ ਟੀਮ ਰਾਇਲ ਚੈਲੰਜਰ ਬੰਗਲੌਰ ਨੇ ਵੀ 17 ਅੰਕ ਨਾਲ ਪਲੇਆਫ ਵਿੱਚ ਕੁਆਲੀਫਾਈ ਕਰ ਲਿਆ ਹੈ। ਐਤਵਾਰ ਨੂੰ IPL 2025 ਵਿੱਚ ਦੋਹਰੇ ਮੈਚਾਂ ਦਾ ਦਿਨ ਸੀ। ਇਸ ਦਿਨ ਦੋ ਮੈਚ ਖੇਡੇ ਗਏ। ਪਹਿਲਾ ਮੈਚ ਪੰਜਾਬ ਕਿੰਗਸ ਤੇ ਰਾਜਸਥਾਨ ਰਾਇਲ ਵਿਚਕਾਰ ਖੇਡਿਆ ਗਿਆ। ਇਸ ਮੈਚ ਵਿੱਚ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਪੰਜਾਬ ਕਿੰਗਸ ਨੇ 5 ਵਿਕਟਾਂ ਤੇ 219 ਦੌੜਾਂ ਦਾ ਵੱਡਾ ਸਕੋਰ ਬਣਾਇਆ। ਇਸ ਦੇ ਬਾਵਜੂਦ ਉਹ ਆਸਾਨੀ ਨਾਲ ਨਹੀਂ ਜਿੱਤ ਸਕਿਆ। ਰਾਜਸਥਾਨ ਰਾਇਲ ਨੇ 18 ਓਵਰਾਂ ਵਿੱਚ 5 ਵਿਕਟਾਂ ਤੇ 190 ਦੌੜਾਂ ਬਣਾ ਲਈਆਂ ਸਨ। ਉਸ ਸਮੇਂ ਧਰੁਵ ਜੁਰੇਲੀ ਅਤੇ ਦੂਬੇ ਕ੍ਰੀਜ਼ ਤੇ ਮੌਜੂਦ ਸਨ। ਰਾਜਸਥਾਨ ਦੀ ਟੀਮ ਜਿੱਤ ਦੀ ਵੱਡੇ ਦਾਅਵੇਦਾਰ ਜਾਪ ਰਹੀ ਸੀ, ਪਰ ਅਰਸ਼ਦੀਪ ਨੇ 19ਵੇਂ ਓਵਰ ਵਿੱਚ ਅਤੇ ਮਾਰਕੋ ਜੈਂਸਨ ਨੇ 20ਵੇਂ ਓਵਰ ਵਿੱਚ ਸ਼ਾਨਦਾਰ ਗੇਂਦਬਾਜ਼ੀ ਕਰਕੇ ਰਾਜਸਥਾਨ ਰਾਇਲ ਦੇ ਹੱਥ 'ਚੋਂ ਜਿੱਤ ਖੋਹ ਲਈ। ਅਰਸ਼ਦੀਪ ਸਿੰਘ ਨੇ 19ਵੇਂ ਓਵਰ ਵਿੱਚ ਸਿਰਫ 8 ਦੌੜਾਂ ਦਿੱਤੀਆਂ। ਇਸ ਤਰ੍ਹਾਂ ਰਾਜਸਥਾਨ ਰਾਇਲ ਨੂੰ ਆਖਰੀ ਓਵਰ ਵਿੱਚ ਜਿੱਤ ਲਈ 22 ਦੌੜਾਂ ਦੀ ਲੋੜ ਸੀ। ਮਾਰਕੋ ਜੈਂਸਨ ਦੀ ਗੇਂਦ ਤੇ ਇਹ ਟੀਚਾ ਆਸਾਨ ਨਹੀਂ ਸੀ। ਜੈਂਸਨ ਨੇ ਓਵਰ ਦੀ ਤੀਜੀ ਗੇਂਦ ਤੇ ਧਰੁਵ ਜੁਰੇਲੀ ਅਤੇ ਚੌਥੀ ਗੇਂਦ ਤੇ ਵਨਿੰਦੂ ਹਸਰੰਗਾ ਨੂੰ ਆਊਟ ਕਰਕੇ ਰਾਜਸਥਾਨ ਦੀਆਂ ਜਿੱਤ ਦੀਆਂ ਉਮੀਦਾਂ ਨੂੰ ਖਤਮ ਕਰ ਦਿੱਤਾ। ਇਸ ਨਾਲ ਰਾਜਸਥਾਨ ਰਾਇਲ ਦੇ ਬੱਲੇਬਾਜ਼ ਜੈਸਵਾਲ ਅਤੇ ਵੈਭਵ ਸੂਰਯਵੰਸ਼ੀ ਦੀਆਂ ਪਾਰੀਆਂ ਵਿਅਰਥ ਗਈਆਂ। ਇਹਨਾਂ ਦੋਵੇਂ ਬੱਲੇਬਾਜ਼ਾਂ ਨੇ ਸਿਰਫ 29 ਗੇਂਦਾਂ ਵਿੱਚ 76 ਦੌੜਾਂ ਦੀ ਸ਼ੁਰੂਆਤੀ ਸਾਝੇਦਾਰੀ ਕਰਕੇ ਰਾਜਸਥਾਨ ਰਾਇਲ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਕਪਤਾਨ ਸੰਜੂ ਸੈਮਸਨ ਨੇ ਵੀ 20 ਦੌੜਾਂ ਦੀ ਪਾਰੀ ਖੇਡੀ। ਪੰਜਾਬ ਕਿੰਗਸ ਲਈ ਹਰਪ੍ਰੀਤ ਬਰਾੜ ਨੇ ਸਭ ਤੋਂ ਵੱਧ 3 ਵਿਕਟਾਂ ਲਈਆਂ। ਮਾਰਕੋ ਜੈਂਸਨ ਤੇ ਅਜਮਤੁੱਲਾ ਨੇ 2-2 ਵਿਕਟਾਂ ਲਈਆਂ। ਇਸ ਤੋਂ ਪਹਿਲਾਂ ਪੰਜਾਬ ਕਿੰਗਸ ਦੇ ਨੇਲ ਵਡੇਰਾ ਨੇ 70 ਅਤੇ ਸ਼ਸ਼ਾਂਕ ਸਿੰਘ ਨੇ 59 ਦੌੜਾਂ ਦੀਆਂ ਸ਼ਾਨਦਾਰ ਪਾਰੀਆਂ ਦੀ ਮਦਦ ਨਾਲ 219 ਦੌੜਾਂ ਬਣਾਈਆਂ। ਪੰਜਾਬ ਕਿੰਗਸ ਨੇ ਇੱਕ ਸਮੇਂ 34 ਦੌੜਾਂ ਤੇ 3 ਵਿਕਟਾਂ ਗੁਆ ਦਿੱਤੀਆਂ ਸਨ। ਇਸ ਦੇ ਬਾਵਜੂਦ ਉਸ ਦੇ ਬੱਲੇਬਾਜ਼ ਦਬਾਅ ਵਿੱਚ ਨਹੀਂ ਆਏ ਤੇ ਤੇਜ਼ੀ ਨਾਲ ਦੌੜਾਂ ਬਣਾਉਂਦੇ ਰਹੇ। IPL ਵਿੱਚ ਇਹ ਪਹਿਲਾ ਮੌਕਾ ਹੈ ਜਦੋਂ ਕਿਸੇ ਟੀਮ ਨੇ 34 ਦੌੜਾਂ ਤੇ 3 ਵਿਕਟਾਂ ਗੁਆਉਣ ਤੋਂ ਬਾਅਦ 215 ਤੋਂ ਵੱਧ ਦੌੜਾਂ ਬਣਾਈਆਂ ਹੋਣ। ਤੁਹਾਨੂੰ ਦੱਸ ਦਈਏ ਕਿ ਪੰਜਾਬ ਕਿੰਗਸ ਇਸ ਵਾਰ ਪਲੇਆਫ ਵਿੱਚ 11 ਸਾਲ ਬਾਅਦ ਸ਼ਾਮਲ ਹੋਈ ਹੈ। ਇਸ ਤਰ੍ਹਾਂ ਪੰਜਾਬ ਕਿੰਗਸ ਦੇ ਫੈਨਸ ਦੀਆਂ IPL ਜਿੱਤਣ ਦੀਆਂ ਉਮੀਦਾਂ ਜਾਗ ਗਈਆਂ ਨੇ।
ਭਾਰਤੀ ਮੌਸਮ ਵਿਭਾਗ ਨੇ ਐਤਵਾਰ ਨੂੰ ਦੇਸ਼ ਦੇ ਕਈ ਹਿੱਸਿਆਂ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਇਹ ਮੀਂਹ 18 ਮਈ ਤੋਂ 24 ਮਈ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਉੱਥੇ ਹੀ ਪੰਜਾਬ ਤੇ ਚੰਡੀਗੜ੍ਹ 'ਚ ਫਿਲਹਾਲ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਪਰ ਆਉਣ ਵਾਲੇ ਦਿਨਾਂ 'ਚ ਹਲਕੀ ਬਾਰਿਸ਼ ਨਾਲ ਤੇਜ਼ ਰਫ਼ਤਾਰ ਹਵਾਵਾਂ, ਬਿਜਲੀ ਡਿੱਗਣ ਦਾ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ।
ਦਿਨ ਪ੍ਰਤੀ ਦਿਨ ਵੱਧ ਰਿਹਾ ਤਾਪਮਾਨ ਲੋਕਾਂ ਦਾ ਘਰਾਂ ਵਿੱਚੋਂ ਨਿਕਲਣਾ ਮੁਸ਼ਕਲ ਕਰ ਰਿਹਾ ਹੈ। ਪੰਜਾਬ ਤੇ ਚੰਡੀਗੜ੍ਹ ਵਿੱਚ ਭਾਰੀ ਗਰਮੀ ਪੈ ਰਹੀ ਹੈ। ਪਿਛਲੇ 24 ਘੰਟਿਆਂ ਵਿੱਚ ਸੂਬੇ ਦੇ ਔਸਤ ਵੱਧ ਤੋਂ ਵੱਧ ਤਾਪਮਾਨ ਵਿੱਚ 0.8 ਡਿਗਰੀ ਦਾ ਵਾਧਾ ਹੋਇਆ ਹੈ। ਇਹ ਆਮ ਤਾਪਮਾਨ ਨਾਲੋਂ 2.7 ਡਿਗਰੀ ਵੱਧ ਦਰਜ ਕੀਤਾ ਗਿਆ ਹੈ। ਉੱਥੇ ਹੀ ਬਠਿੰਡਾ ਵਿੱਚ ਸਭ ਤੋਂ ਵੱਧ ਤਾਪਮਾਨ 45.2 ਡਿਗਰੀ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਸੂਬੇ ਵਿਚਲੇ 12 ਸ਼ਹਿਰਾਂ ਦਾ ਤਾਪਮਾਨ 40 ਡਿਗਰੀ ਤੋਂ ਵੱਧ ਰਿਹਾ। ਉੱਥੇ ਹੀ ਅੱਜ ਮੌਸਮ ਖੁਸ਼ਕ ਰਹੇਗਾ, ਜਿਸ ਦੇ ਚੱਲਦੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ।
ਇਸ ਦੇ ਨਾਲ ਹੀ ਮੌਸਮ ਵਿਭਾਗ ਨੇ 19 ਮਈ ਤੋਂ 21 ਮਈ ਤੱਕ ਆਉਣ ਵਾਲੇ 3 ਦਿਨਾਂ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਜਤਾਈ ਹੈ। ਮੌਸਮ ਵਿਭਾਗ ਅਨੁਸਾਰ ਇਹ ਸਥਿਤੀ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਪੈਦਾ ਹੋਵੇਗੀ। ਅਗਲੇ 3 ਦਿਨਾਂ ਲਈ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਇਸ ਦੇ ਨਾਲ ਹੀ ਗਰਜ ਦੇ ਨਾਲ ਬਿਜਲੀ ਡਿੱਗਣ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦਾ ਤਾਜ਼ਾ ਤਾਪਮਾਨ 40.8 ਡਿਗਰੀ ਦਰਜ ਕੀਤਾ ਗਿਆ। ਮੌਸਮ ਵਿਭਾਗ ਅਨੁਸਾਰ 19 ਮਈ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਦੇ ਨਾਲ ਕੁਝ ਥਾਵਾਂ ਤੇ ਤੇਜ਼ ਹਵਾਵਾਂ ਦੇ ਨਾਲ ਗਰਜ ਬਿਜਲੀ ਡਿੱਗਣ ਦੀ ਸੰਭਾਵਨਾ ਹੈ। ਜਿਨ੍ਹਾਂ ਜ਼ਿਲ੍ਹਿਆਂ 'ਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਜ਼ਿਲ੍ਹੇ ਸ਼ਾਮਲ ਹਨ। ਉੱਥੇ ਹੀ 20 ਮਈ ਨੂੰ ਕਈ ਜ਼ਿਲ੍ਹਿਆਂ ਵਿੱਚ ਕੁਝ ਥਾਵਾਂ ਤੇ ਗਰਜ ਬਿਜਲੀ ਡਿੱਗਣ, ਤੇਜ਼ ਹਵਾਵਾਂ ਦੇ ਨਾਲ ਹਲਕੀ ਬਾਰਿਸ਼ ਦੀ ਸੰਭਾਵਨਾ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਕੁਝ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ 21 ਮਈ ਨੂੰ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਕੁਝ ਜ਼ਿਲ੍ਹਿਆਂ ਵਿੱਚ 40 ਤੋਂ 50 ਕਿਲੋਮੀਟਰ ਤੱਕ ਦੀਆਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਇਸ ਦੇ ਨਾਲ ਹੀ ਗਰਜ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਹਨਾਂ 'ਚ ਫਿਰੋਜ਼ਪੁਰ, ਮੋਗਾ, ਫਰੀਦਕੋਟ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਬਰਨਾਲਾ, ਸੰਗਰੂਰ ਤੇ ਮਾਨਸਾ ਜ਼ਿਲ੍ਹੇ ਸ਼ਾਮਲ ਹਨ। ਮੌਜੂਦਾ ਸਮੇਂ ਵਿੱਚ ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਅਸਮਾਨ ਸਾਫ਼ ਹੈ। ਉੱਥੇ ਹੀ ਤਾਪਮਾਨ 25 ਤੋਂ 41 ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਅੰਮ੍ਰਿਤਸਰ ਦੇ ਤਾਪਮਾਨ ਵਿੱਚ ਥੋੜ੍ਹਾ ਵਾਧਾ ਹੋਵੇਗਾ। ਤਾਪਮਾਨ 25 ਤੋਂ 43 ਡਿਗਰੀ ਸੈਲਸੀਅਸ ਦੇ ਵਿਚਕਾਰ ਦਰਜ ਕੀਤਾ ਜਾ ਸਕਦਾ ਹੈ। ਜਲੰਧਰ ਦੇ ਤਾਪਮਾਨ ਵਿੱਚ 23 ਤੋਂ 42 ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਉੱਥੇ ਲੁਧਿਆਣਾ 'ਚ ਤਾਪਮਾਨ 25 ਤੋਂ 43 ਡਿਗਰੀ ਦੇ ਵਿਚਕਾਰ ਦਰਜ ਕੀਤਾ ਜਾ ਸਕਦਾ ਹੈ। ਪਟਿਆਲਾ 'ਚ ਤਾਪਮਾਨ ਵਿੱਚ ਥੋੜ੍ਹਾ ਵਾਧਾ ਹੋਵੇਗਾ। ਤਾਪਮਾਨ 27 ਤੋਂ 43 ਡਿਗਰੀ ਦੇ ਵਿਚਕਾਰ ਦਰਜ ਕੀਤਾ ਜਾ ਸਕਦਾ ਹੈ। ਮੋਹਾਲੀ 'ਚ ਤਾਪਮਾਨ 28 ਤੋਂ 42 ਡਿਗਰੀ ਦੇ ਵਿਚਕਾਰ ਦਰਜ ਕੀਤਾ ਜਾ ਸਕਦਾ ਹੈ।
ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।